ਇੱਕ ਬੜਾ ਸ਼ਲਾਘਾਯੋਗ ਕਦਮ ਆ ਇਹ, ਜਿੱਥੇ ਆਪਾਂ ਦੇਖਦੇ ਹਾਂ ਆਮ ਖਾਣੇ ਦਾ ਲੰਗਰ ਤੇ ਲੋਕ ਅੱਜ ਕੱਲ੍ਹ ਦਵਾਈਆਂ ਦਾ ਲੰਗਰ ਲਾਉਂਦੇ ਨੇ, ਉੱਥੇ ਰਣਧੀਰ ਸਿੰਘ ਧੀਰੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ, ਬੂਟਿਆਂ ਦਾ ਲੰਗਰ ਆ। ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ, ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ, ਅੱਗ ਪੈ ਰਹੀ ਹੈ ਨਾ, ਤੇ ਪਿਛਲੇ ਦਿਨ ਤਾਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ।
ਤੇ ਵਿਚਾਰ ਵੱਧਦੀ ਗਰਮੀ ਦੇ ਨਾਲ ਮਤਲਬ ਜਿਹੜਾ ਇਹ ਇਸ ਵਾਰ ਆਪਣਾ ਟੈਂਪਰੇਚਰ ਆ ਤੇ 47 ਡਿਗਰੀ ਨੂੰ ਟੱਪ ਗਿਆ ਹੈ, ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਆ, ਦਰਖਤ ਲਗਾਓ ਤੇ ਉਹਨਾਂ ਨੂੰ ਸਾਂਭੋ ਜੀ। ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣੇ ਆ ਸਾਰਾ, ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਏ ਨੇ ਬੂਟੇ। ਬਸ ਬਾਕੀ ਤਾਂ ਸਾਰਾ ਠੀਕ ਹੈ ਜੀ। ਬੂਟੇ ਜੀ ਅੰਬ ਦੇ ਹੈਗੇ ਨੇ ਜੀ, ਅਮਰੂਦ ਹੈਗਾ ਜੀ, ਔਲਾ ਹੈਗਾ, ਟਾਹਲੀ ਹੈਗੀ ਆ, ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ, ਕਈ ਵਧੀਆ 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 ਬੂਟੇ ਫਲਦਾਰ ਛਾਂ ਵਾਲੇ ਸਾਰੇ ਹੈਗੇ ਨੇ ਜੀ।
ਜੇ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆ ਤਾਂ ਉਹਦੇ ਲਈ ਕਿੰਨੇ ਬੂਟੇ ਤੁਸੀਂ ਦੇ ਰਹੇ ਹੋ?
ਨਹੀਂ, ਅਸਲ ਦੇ ਵਿੱਚ ਪਹਿਲੀ ਤਾਂ ਗੱਲ ਆ ਵੀ ਅਸੀਂ ਕੋਈ ਰੋਕ ਟੋਕ ਨਹੀਂ, ਇੱਥੇ ਕੋਈ ਉਹ ਨਹੀਂਗਾ, ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੂਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਦੀ ਸੇਵਾ ਕਰ ਸਕੇ।
ਇਹ ਬੂਟਿਆਂ ਦਾ ਜਿਹੜਾ ਉਪਰਾਲਾ ਲੱਗ ਹੋਇਆ ਸੀ, ਇੱਥੇ ਲੰਗਰ ਲੱਗਿਆ ਹੋਇਆ ਸੀ, ਬਹੁਤ ਵਧੀਆ ਉਪਰਾਲਾ ਲੱਗਿਆ ਜੀ। ਅਸੀਂ ਇੱਥੋਂ ਬੂਟੇ ਲਿਜਾ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ।
ਤੇ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ?
ਇਹ 40 ਦਿਨ ਲਈ ਲੰਗਰ ਚੱਲੇਗਾ ਜੀ।
ਐਮਐਲਏ ਸਾਹਿਬ, ਇੱਕ ਅਨੋਖਾ ਲੰਗਰ ਲਗਾਇਆ ਗਿਆ ਬੂਟਿਆਂ ਦਾ ਰਣਧੀਰ ਸਿੰਘ ਪਨੇਸਰ ਹੋਣਾਂ ਵੱਲੋਂ ਜੀ, ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਇੱਕ ਬੜਾ ਸ਼ਲਾਘਾਯੋਗ ਕਦਮ ਆ ਇਹ, ਜਿੱਥੇ ਆਪਾਂ ਦੇਖਦੇ ਹਾਂ ਆਮ ਖਾਣੇ ਦਾ ਲੰਗਰ ਤੇ ਲੋਕ ਅੱਜ ਕੱਲ੍ਹ ਦਵਾਈਆਂ ਦਾ ਲੰਗਰ ਲਾਉਂਦੇ ਨੇ, ਉੱਥੇ ਰਣਧੀਰ ਸਿੰਘ ਧੀਰੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ, ਬੂਟਿਆਂ ਦਾ ਲੰਗਰ ਆ। ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ, ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ, ਅੱਗ ਪੈ ਰਹੀ ਹੈ ਨਾ, ਤੇ ਪਿਛਲੇ ਦਿਨ ਤਾਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ, ਤੁਹਾਨੂੰ ਪਤਾ ਹੀ ਲੱਗਿਆ ਹੋਣਾ। ਤੇ ਬੂਟਿਆਂ ਦੀ ਬਹੁਤ ਲੋੜ ਆ। ਤੁਹਾਨੂੰ ਪਤਾ ਵੀ ਜਿਹੜੇ ਬੂਟੇ ਨੇ ਉਹਨਾਂ ਦੀ ਗਿਣਤੀ ਬਹੁਤ ਘੱਟ ਆ ਜਿਸ ਹਿਸਾਬ ਨਾਲ ਮਤਲਬ ਚਾਹੀਦੇ ਨੇ। ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ, ਤੇ ਮੈਂ ਵਧਾਈ ਦਾ ਪਾਤਰ ਹਾਂ ਇਸ ਵਾਸਤੇ। ਤੇ ਮੈਂ ਬਾਕੀ ਲੋਕਾਂ ਨੂੰ ਵੀ ਕਹੂੰਗਾ ਵੀ ਕਮ ਸੇ ਕਮ ਜੇ ਬਹੁਤ ਦਿਨ ਤਾਂ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਾਉਣ, ਉਹ ਬੜੀ ਲੋੜ ਆ ਆਪਾਂ ਨੂੰ ਜੋ ਅੱਜ ਦੇ ਟਾਈਮ ਵਿੱਚ ਆਪਾਂ ਜਿਸ ਹਿਸਾਬ ਨਾਲ ਟੈਂਪਰੇਚਰ ਵੱਧ ਰਿਹਾ। ਤੇ ਵਧਾਈ ਦਾ ਪਾਤਰ ਆ ਭਰਾ ਮੇਰਾ, ਤੇ ਬਾਕੀ ਸਾਰੇ ਭਰਾਵਾਂ ਨੂੰ ਬਹੁਤ ਵੱਧ ਤੋਂ ਵੱਧ ਰੁੱਖ ਲਗਾਓ।
ਤਾਂ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ?
ਦੇਖੋ ਜੀ, ਅਸੀਂ ਪਿਛਲੇ ਸਾਲ 58,000 ਬੂਟਾ ਲਾਇਆ ਇੱਕ ਮਾਛੀਵਾੜਾ ਖਾਮ ਜੰਗਲ ਦੇ ਵਿੱਚ। ਛੋਟੇ ਛੋਟੇ ਜੰਗਲ ਤਾਂ ਪਿੰਡਾਂ 'ਚ ਲੱਗੇ ਹੋਏ ਨੇ, ਜਿਵੇਂ ਭੰਗਲਾ ਪਿੰਡ ਹੋ ਗਿਆ ਤੇ ਕਈ ਪਿੰਡਾਂ 'ਚ ਨੇ ਮੰਨ ਲਓ ਜੰਗਲ ਲੱਗੇ ਨੇ। ਤੇ ਹੁਣ ਅਸੀਂ ਵੀ ਇੱਕ ਛੋਟੇ ਜੰਗਲ ਜਿਹੜੇ ਆਧੁਨਿਕ ਤਕਨੀਕ ਦੇ ਨਾਲ, ਜਿਹਨੂੰ ਕਹਿੰਦੇ ਮੀਆਂਵਾਕੀ ਤਕਨੀਕ ਕਹਿੰਦੇ ਨੇ, ਤੇ ਉਹ ਲਵਾ ਰਹੇ ਹਾਂ ਪੂਰੇ ਸਮਰਾਲੇ ਦੇ ਵਿੱਚ। ਤੇ ਅੱਜ ਮੇਰੀ ਮੀਟਿੰਗ ਵੀ ਹੈ ਸਪੈਸ਼ਲੀ ਇਹਦੇ ਸੰਬੰਧ ਨਾਲ ਮਨਰੇਗਾ ਅਧਿਕਾਰੀਆਂ ਦੇ ਨਾਲ, ਤੇ ਉਹ ਵੱਧ ਤੋਂ ਵੱਧ ਜੰਗਲ ਜਿੰਨੇ ਲੱਗ ਸਕਦੇ ਨੇ ਆਪਣੇ ਸਮਰਾਲੇ ਦੇ ਵਿੱਚ, ਇੱਕ ਤਾਂ ਰੋਜ਼ਗਾਰ ਮਿਲੂਗਾ ਮਨਰੇਗਾ ਦੇ ਅਧੀਨ ਪਿੰਡ ਵਾਸੀ ਆਪਣੇ, ਸੌਰੀ, ਸਮਰਾਲੇ ਦੇ ਇਲਾਕੇ ਦੇ ਲੋਕਾਂ ਨੂੰ। ਤੇ ਦੂਜੀ ਗੱਲ ਆ, ਜਦੋਂ ਜੰਗਲ ਲੱਗਣਗੇ ਹੈ ਨਾ, ਤਪਸ਼ ਘਟੂਗੀ ਤੇ ਪਰਮਾਤਮਾ ਵੱਲੋਂ ਇੱਕ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ।
ਹਾਂਜੀ, ਮੇਰਾ ਨਾਮ ਰਣਧੀਰ ਸਿੰਘ ਪਨੇਸਰ ਹੈ ਜੀ।
ਆ ਇੱਕ ਅਨੋਖਾ ਤੁਸੀਂ ਬੂਟਿਆਂ ਦਾ ਲੰਗਰ ਸਟਾਰਟ ਕੀਤਾ ਹੈਗਾ ਜੀ, ਇਹ ਵਿਚਾਰ ਕਿਵੇਂ ਆਇਆ?
ਤੇ ਵਿਚਾਰ ਵੱਧਦੀ ਗਰਮੀ ਦੇ ਨਾਲ, ਮਤਲਬ ਜਿਹੜਾ ਇਹ ਇਸ ਵਾਰ ਆਪਣਾ ਟੈਂਪਰੇਚਰ ਆ ਤੇ 47 ਡਿਗਰੀ ਨੂੰ ਟੱਪ ਗਿਆ ਹੈ, ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਆ, ਦਰਖਤ ਲਗਾਓ ਤੇ ਉਹਨਾਂ ਨੂੰ ਸਾਂਭੋ ਜੀ। ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਆ ਜਿਹੜਾ ਵਣ ਵਿਭਾਗ ਸਮਰਾਲਾ ਦਾ ਹੈ, ਵਣਗਾਰਡ ਏਕਮ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ, ਤੇ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਵਧੀਆ ਬੂਟੇ ਦੇ, ਵਧੀਆ ਪਨੀਰੀ ਦੇ ਬੂਟੇ ਸਾਨੂੰ ਉਪਲਬਧ ਕਰਾਏ ਨੇ। ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣਿਆ ਸਾਰਾ, ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਏ ਨੇ ਬੂਟੇ। ਬਸ ਬਾਕੀ ਤਾਂ ਸਾਰਾ ਠੀਕ ਹੈ ਜੀ।
ਆਪਣੇ ਕਿਹੜੇ ਕਿਹੜੇ ਬੂਟੇ ਹੈਗੇ ਆ ਜੀ?
ਬੂਟੇ ਜੀ ਅੰਬ ਦੇ ਹੈਗੇ ਨੇ ਜੀ, ਅਮਰੂਦ ਹੈਗਾ ਜੀ, ਔਲਾ ਹੈਗਾ, ਟਾਹਲੀ ਹੈਗੀ ਆ, ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ, ਕਈ ਵਧੀਆ ਵਧੀਆ ਬੂਟੇ ਫਲਦਾਰ ਛਾਂ ਵਾਲੇ ਸਾਰੇ ਹੈਗੇ ਨੇ ਜੀ।
ਜੇ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆ ਤਾਂ ਉਹਦੇ ਲਈ ਕਿੰਨੇ ਬੂਟੇ ਤੁਸੀਂ ਦੇ ਰਹੇ ਹੋ?
ਨਹੀਂ, ਅਸਲ ਦੇ ਵਿੱਚ ਪਹਿਲੀ ਤਾਂ ਗੱਲ ਆ ਵੀ ਅਸੀਂ ਕੋਈ ਰੋਕ ਟੋਕ ਨਹੀਂ, ਇੱਥੇ ਕੋਈ ਉਹ ਨਹੀਂਗਾ, ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੂਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਦੀ ਸੇਵਾ ਕਰ ਸਕੇ।
ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ?
ਨਹੀਂ, ਸਾਰੇ ਸ਼ਹਿਰ ਵਾਸੀ ਨੇ ਜੀ, ਕਿਸੇ ਇੱਕ ਦਾ ਨਹੀਂ ਹੈਗਾ। ਸਭ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ, ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ, ਵਣ ਵਿਭਾਗ ਦੀ ਬਹੁਤ ਵੱਡੀ ਮਦਦ ਆ, ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ, ਕੋਈ ਐਸੀ ਗੱਲ ਨਹੀਂ।
ਤੇ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ?
ਇਹ 40 ਦਿਨ ਲਈ ਲੰਗਰ ਚੱਲੇਗਾ ਜੀ।
ਰੋਜ਼ ਦੇ ਕਿੰਨੇ ਤੁਹਾਡੇ ਬੂਟੇ ਲੱਗ ਜਾਂਦੇ ਆ?
ਨਹੀਂ, ਸਾਡੇ ਲਗਭਗ 300 ਦੇ ਲਗਭਗ ਰੋਜ਼ ਦਾ ਬੂਟਾ ਲੱਗ ਜਾਂਦਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਤਜਿੰਦਰ ਸਿੰਘ ਆ। ਮੈਂ ਆਹ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ। ਇਹ ਬੂਟਿਆਂ ਦਾ ਜਿਹੜਾ ਉਪਰਾਲਾ ਲੱਗ ਹੋਇਆ ਸੀ, ਇੱਥੇ ਲੰਗਰ ਲੱਗਿਆ ਹੋਇਆ ਸੀ, ਬਹੁਤ ਵਧੀਆ ਉਪਰਾਲਾ ਲੱਗਿਆ ਜੀ। ਅਸੀਂ ਇੱਥੋਂ ਬੂਟੇ ਲਿਜਾ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ।
ਕੀ ਇਹਨਾਂ ਬੂਟਿਆਂ ਨੂੰ ਐਂਡ ਤੱਕ ਪਾਲੋਗੇ ਜੀ ਤੁਸੀਂ?
ਬਿਲਕੁਲ ਜੀ, ਅਸੀਂ ਐਂਡ ਤੱਕ ਪਾਲਾਂਗੇ। ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਜੀ, ਐਨ ਦੇਖਭਾਲ ਕਰਾਂਗੇ ਜੀ। ਵਧੀਆ, ਬਹੁਤ ਵਧੀਆ ਲੱਗਿਆ ਜੀ ਇਹ।
ਕਿਹੜਾ ਕਿਹੜਾ ਬੂਟਾ ਲੈ ਕੇ ਚੱਲੇ ਜੀ?
ਅਸੀਂ ਅੰਬ ਦਾ, ਟਾਹਲੀ ਦਾ ਤੇ ਬਿੱਲ ਦਾ ਤੇ ਇੱਕ ਦੋ ਫੁੱਲਾਂ ਦੇ ਲੈ ਕੇ ਚੱਲੇ ਹਾਂ ਜੀ।
ਠੀਕ ਹੈ।
ਓਕੇ।